ਹੈਲੋ ਜੀ, ਸਤਿ ਸ੍ਰੀ ਅਕਾਲ। Dullat vlogs ਤੇ ਤੁਹਾਡਾ ਸਵਾਗਤ ਹੈ। ਹਾਂਜੀ, ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵੇਰ ਦਾ ਟਾਈਮ ਹੈ, ਆਪਾਂ ਬਲੌਗ ਸ਼ੁਰੂ ਕਰਦੇ ਹਾਂ। ਰਿਕਵੈਸਟ ਹੈ, ਜਿਹੜੇ ਮੇਰੇ ਚੈਨਲ ਤੇ ਭੈਣ ਭਰਾ ਨਵੇਂ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਆਪਣੇ ਬਲੌਗ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕਣ। ਅੱਜ ਫੇਰ ਆਪਣੇ ਸਵੇਰ ਦਾ ਮੀਂਹ ਪਈ ਜਾਂਦਾ ਕਿ ਜਦੋਂ ਮੈਂ ਉੱਠੀ ਨਾ ਸਵੇਰੇ ਮੀਂਹ ਪਈ ਜਾਵੇ, ਤੇ ਜਦੋਂ ਮੈਂ ਚਾਹ ਬਣਾਉਣ ਲੱਗ ਗਈ ਮੀਂਹ ਹਟ ਗਿਆ, ਜਦੋਂ ਮੈਂ ਚਾਹ ਪੀਣ ਲੱਗੀ ਦੁਬਾਰਾ ਫੇਰ ਆ ਗਿਆ। ਫਿਰ ਮੱਝਾਂ ਵੀ ਜਦੋਂ ਗਈ ਮੈਂ ਉਦੋਂ ਹਟ ਗਿਆ ਸੀਗਾ, ਹੁਣ ਦੁਬਾਰਾ ਫੇਰ ਆ ਗਿਆ। ਦਸ ਕੁ ਵਜੇ ਹਰ ਰੋਜ਼, ਕੱਲ੍ਹ ਵੀ ਦਸ ਵਜੇ ਆਇਆ ਸੀ, ਅੱਜ ਵੀ ਦਸ ਵਜੇ ਆਇਆ। ਕੱਲ੍ਹ ਵੀ ਸਾਰਾ ਦਿਨ ਨਹੀਂ ਹਟਿਆ ਹੈਗਾ, ਪਿਛਲੇ ਟਾਈਮ ਹਟਿਆ ਹੈਗਾ, ਅੱਜ ਫੇਰ ਪਤਾ ਨਹੀਂ ਹੁਣ ਕਿਵੇਂ ਕੁਛ ਹੋਊਗਾ ਨਾ। ਡਰ ਬਹੁਤ ਲੱਗਦਾ ਜਦੋਂ ਕਣੀ ਆ ਜਾਂਦੀ ਨੇ, ਐਂ ਜੇ ਲੱਗੂਗਾ ਜਦੋਂ ਅੰਦਰੋਂ ਨਿਕਲਦੇ ਨੇ ਵੀ ਹੈ ਸੁੱਕ ਪੱਕਾ ਹੋਵੇ, ਵੀ ਬਾਹਲੀ ਔਖਾ ਜਿਹਾ ਲੱਗਦਾ ਹੈਗਾ ਨਾ, ਪਿਛਲਾ ਮੀਂਹ ਜ਼ਿਆਦਾ ਆ ਜਾਂਦਾ ਹੈਗਾ। ਤੇ ਹੁਣ ਆਪਾਂ ਸਬਜ਼ੀ ਕੱਟ ਦਿਆਂਗੇ। ਸਬਜ਼ੀ ਅੱਜ ਆਪਾਂ ਲਈ ਸੀਗੀ ਗੋਭੀ, ਪਿਆਜ਼, ਆਲੂ ਹਜੇ ਮੈਂ ਕੱਟਣੇ ਟਾਈਮ ਜੇ ਤੇ ਕੱਟੂੰਗੀ ਆਲੂ ਤਾਂ ਨਾ, ਕਿਉਂਕਿ ਕਾਲੇ ਜਿਹੇ ਹੋ ਜਾਂਦੇ ਨੇਗੇ। ਹੁਣ ਮੈਂ ਬਿੰਦ ਕੁ ਫਰੀ ਸੀਗੀ, ਮੈਂ ਕਿਹਾ ਚੱਲ ਮੈਂ ਗੋਭੀ ਕੱਟ ਲਾਂ, ਫਿਰ ਕੋਈ ਭੈਣ ਭਾਈ ਆ ਜਾਂਦਾ ਹੈਗਾ ਨਾ ਕਈ ਵਾਰੀ, ਤੇ ਫਿਰ ਔਖਾ ਹੋ ਜਾਂਦਾ, ਸਬਜ਼ੀ ਟਾਈਮ ਤੇ ਕੱਟੀ ਨਹੀਂ ਜਾਂਦੀ ਹੈਗੀ, ਫਿਰ ਅਗਲੇ ਦੇ ਕੋਲੇ ਬੈਠਣਾ ਤਾਂ ਸਬਜ਼ੀ ਕੱਟਾਂਗੇ ਆਪਾਂ ਨਾ। ਵੈਸੇ ਇੱਕ ਭੈਣ ਦਾ ਫੋਨ ਆਇਆ ਸੀ ਅੱਜ ਸਾਡੇ ਭੂਆ ਜੀ ਦੀ ਨੂੰਹ ਦਾ, ਤੇ ਉਹ ਕਹਿੰਦੇ ਸੀ, ਕਹਿੰਦੇ ਅਸੀਂ ਅੱਜ ਆਉਣਾ ਹੈਗਾ, ਪੱਕਾ ਤਾਂ ਨਹੀਂ ਪਤਾ ਹੈਗਾ, ਕਹਿੰਦੇ ਸੀਗੇ, ਤੇ ਜੇ ਕਹਿੰਦੇ ਮੀਂਹ ਰੁਕ ਗਿਆ ਤਾਂ ਅਸੀਂ ਆਵਾਂਗੇ। ਮੀਂਹ ਉਦੋਂ ਤਾਂ ਠੀਕ ਸੀਗਾ, ਮੈਂ ਕਿਹਾ ਭਾਈ ਸਾਡੇ ਤਾਂ ਠੀਕ ਹੈਗਾ ਹਜੇ ਨਾ, ਲੱਗਦਾ ਵੀ ਸਾਫ਼ ਹੋ ਜਾਊਗਾ ਮੌਸਮ, ਤੇ ਹੁਣ ਇਹ ਨਹੀਂ ਪਤਾ ਹੈਗਾ ਵੀ ਉੱਧਰ ਮੀਂਹ ਕਿਵੇਂ ਹੋਣਾ ਹੈਗਾ। ਤੇ ਫਿਰ ਆਪਾਂ ਸਬਜ਼ੀ ਮੈਂ ਕਿਹਾ ਚੱਲ ਪਹਿਲੀ ਕੱਟ ਕੇ ਰੱਖ ਲੈਣਾ, ਹੁਣ ਦੁਬਾਰਾ ਫੋਨ ਕਰਕੇ ਪੁੱਛਦੇ ਉਹਨਾਂ ਨੂੰ ਵੀ ਕਿਵੇਂ ਕਰਨਗੇ, ਆਉਣਗੇ ਜਾਂ ਨਾ ਆਉਣਗੇ ਨਾ। ਛੁੱਟੀ ਦਾ ਹੋ ਜਾਂਦਾ ਲਾਹਾ ਸਾਰਿਆਂ ਨੂੰ ਹੀ ਨਾ। ਤੇ ਚਲੋ ਦੇਖ ਦਿਆਂਗੇ। ਤੇ ਹੁਣ ਆਪਾਂ
ਅੱਜ ਕਾਹਦੀ ਛੁੱਟੀ ਸਾਰਿਆਂ ਨੂੰ?
ਸਾਰਿਆਂ ਨੂੰ ਹੀ
ਜਿਹਨੂੰ ਪੁੱਛੇ ਕਹਿੰਦੇ ਛੁੱਟੀ ਹੈ, ਛੁੱਟੀ ਹੈ।
ਦੋ ਅਕਤੂਬਰ ਹੈ, ਕੀ ਚੱਲਦਾ ਹੁਣ?
ਨਾ, ਅੱਜ ਦੋ ਕਿੱਥੇ, ਅੱਜ ਤਾਂ ਛੇ ਹੈ, ਸੱਤ ਸੱਤ ਅਕਤੂਬਰ ਅੱਜ।
ਅਕਤੂਬਰ ਹੀ ਹੈ ਨਾ?
ਹਾਂ,
ਹਾਂ, ਸੁਖਮਨ ਹੁਰੀਆਂ ਨੂੰ ਵੀ ਛੁੱਟੀ ਹੈਗੀ, ਉਹ ਤਾਂ ਫਿਰ ਉਧਰੋਂ ਹੋਊਗੀ ਉਹ ਚੋਂ,
ਪਤਾ ਨੀ ਕਿਵੇਂ ਜੀ ਕੁਛ।
ਕਈ ਵਾਰ ਰਾਤ ਦੀ ਸ਼ਿਫਟ ਆ ਜਾਂਦੀ ਹੈਗੀ, ਉਹ ਤਾਂ ਐ ਹੋਣੀ।
ਹਾਂ, ਤਾਂ ਕਰਕੇ
ਗੋਭੀ ਗਾਜਰਾਂ ਆਹੀ ਕੁਛ ਮਸ਼ਹੂਰ ਹੋਇਆ ਪਿਆ ਹੈਗਾ। ਅਸੀਂ ਅਸੀਂ ਤਾਂ ਗਾਜਰ ਹਾਂ ਗੋਭੀ ਪਹਿਲੀ ਵਾਰ ਬਣਾ ਰਹੇ ਹਾਂਗੇ। ਮੇਰੀ ਕਰਦ ਜਿਹੜੀ ਵਧੀਆ ਸੀਗੀ ਨਾ ਲੱਕੜ ਦੇ ਮੁੱਠੇ ਵਾਲੀ, ਮੈਨੂੰ ਆਦਤ ਦੀ ਮੈਂ ਧਿਆਨ ਤਾਂ ਦਿੱਤਾ ਨਹੀਂ ਵੀ ਟੁੱਟ ਵੀ ਸਕਦੀ, ਮੈਂ ਤਾਂ ਸਾਬਣ ਦੇ ਵਿੱਚ ਪਾ ਕੇ ਸਾਬਣ ਦੇ ਦੋ ਟੁਕੜੇ ਕਰ ਲਏ, ਉਹ ਵੱਡੀਆਂ ਵੱਡੀਆਂ ਸਾਬਣਾਂ ਸੀਗੀਆਂ। ਇੱਕ ਦਿਨ ਪਾ ਕੇ ਜਦੋਂ ਐ ਮਾਰੀ, ਨਾਲ ਤਾਂ ਕਰਦ ਟੁੱਟ ਕੇ ਮੇਰੇ ਵੱਜੀ, ਨਾਲੇ ਕਰਦ ਟੁੱਟ ਗਈ। ਹੁਣ ਹੱਥੜ ਹੋ ਗਿਆ। ਹੁਣ ਆਹ ਦੂਸਰੀਆਂ ਨਾਜ਼ਕਾਂ ਜਿਹੀਆਂ ਕਰਦਾਂ ਨੇ, ਇਹ ਵਧੀਆ ਨਹੀਂ ਲੱਗਦੀਆਂ, ਇੱਕ ਕਦੇ ਉਹ ਚੱਕ ਲੈਂਦੀ ਆ, ਕਦੇ ਉਹ ਚੱਕ ਲੈਂਦੀ ਆ। ਰੱਬ ਦੇ ਕੰਮ ਨਾਲ ਧੁੱਪ ਨਿਕਲੀ ਪਈ ਹੈਗੀ, ਨਾਲੇ ਜ਼ੋਰ ਦਾ ਮੀਂਹ ਆ ਗਿਆ, ਐਂ ਨਹੀਂ ਪਤਾ ਲੱਗਦਾ ਹੈਗਾ, ਕੁਛ ਨਹੀਂ ਕਰਨ ਦਿੰਦਾ ਹੈਗਾ। ਹੁਣ ਬਸ ਕੱਖ ਕੱਖ ਪੈਂਦੇ ਨੇ ਕਿ ਕਰਦੇ ਨੇ, ਫੇਰ ਢੱਕ ਦਿੰਦੇ ਆ ਉਹਨੂੰ, ਪਾਣੀ ਕੱਢ ਕੇ ਕੱਖ ਪਾ ਕੇ ਦੁਬਾਰਾ ਫੇਰ ਸਿੱਟ ਦਿੰਦੇ ਆ ਕਾਗਜ਼, ਬਸ ਆਹੀ ਕੁਛ ਹੋਈ ਜਾਂਦਾ ਗਾ। ਲੈ, ਨਾਲੇ ਸੂਰਜ ਦਿਸੀ ਜਾਂਦਾ ਗਾ।
ਧੁੱਪ ਕੱਢ ਲਈ ਨਾਲੇ।
ਹੋਰ ਲੋ ਜੀ, ਆਪਣੇ ਰਿਸ਼ਤੇਦਾਰ ਆ ਗਏ, ਪਰ ਸਾਡੇ ਰਿਸ਼ਤੇਦਾਰ ਭਾਈ ਵੀਡੀਓ 'ਚ ਘੱਟ ਆਉਂਦੇ ਨੇ।
ਜਵਾਕ ਨਹੀਂ ਸੰਭਲਦੇ।
ਹੈ ਹੱਸਦਾ ਦੇਖ।
ਐਂ ਕਰਦੇ
ਐਂ ਪੂਰਾ ਚਿੰਗ ਚਿੰਗਾੜਾ ਪਾ ਕੇ ਹਟਿਆ ਭੂਆ ਜੀ ਦੀ ਨੂੰਹ ਤੇ ਭੂਆ ਜੀ ਦਾ ਮੁੰਡਾ। ਇਹਨੇ ਨਾ ਪੋਤਾ ਤਾਂ ਨਾਲ ਆਇਆ, ਪੋਤੀ ਘਰੇ ਹੈਗੀ।
ਐਂ ਸਤਿ ਸ਼੍ਰੀ ਅਕਾਲ ਬਾਏ।
ਜਿਹੜੇ ਆਪਾਂ ਪਿਛਲੇ ਪਿਛਲੇ ਤੋਂ ਪਿਛਲੇ ਸਾਲ ਦੇਖਣ ਗਏ ਸੀਗੇ ਨਾ, ਤੇ ਜੋੜੇ ਬੱਚੇ ਹੋਏ ਸੀਗੇ।
ਬਾਈ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਤਾਂ ਬਾਅਦ।
ਬਾਹਲਾ ਰੋਂਦਾ ਹੈਗਾ, ਜਮੀ ਨਹੀਂ ਹੱਥ ਲਵਾਉਂਦਾ ਕਿਸੇ ਦਾ। ਖੇਤਾਂ 'ਚ ਰਹਿੰਦੇ ਨੇ ਉੱਥੇ, ਖੇਤਾਂ ਦੇ ਜਾਨਵਰ ਨੇ ਤਾਂ ਇਕੱਲੇ ਰਹਿ ਕੇ ਖੁਸ਼ ਨੇਗੇ।
ਬਹਿ ਤਾਂ ਜਾ ਫਿਰ
ਸਾਡਾ ਤਾਂ ਕਿਸੇ ਦਾ ਹੱਥ ਨਹੀਂ ਲਵਾਉਂਦਾ, ਦੇਖ ਦੇਖ ਹੀ ਡਰੀ ਜਾਂਦਾ, ਚੰਘਿਆੜਾ ਮਾਰੀ ਜਾਂਦਾ ਸਾਨੂੰ ਦੇਖ ਦੇਖ।
ਆ ਜਾ ਓਏ।
ਬਹਿ ਤਾਂ ਜਾ ਪੁੱਤ।
ਖੁੰਦੀ
ਲੈ ਫੜਿਓ ਤੁਸੀਂ, ਤੁਸੀਂ
ਮੈਂ ਤਾਂ ਕਿਹਾ ਨੀ ਮੰਮੀ ਨੂੰ।
ਖੁੰਦੀ ਹੈ।
ਖਾ ਲਓ।
ਆਈ ਨਹੀਂ ਪੁੱਤ, ਬਸ
ਇੰਨਾ ਕੁਛ ਨਹੀਂ, ਬਸ ਆ ਸਮੋਸਾ ਨਹੀਂ ਖਾਂਦਾ।
ਕੀ ਨਹੀਂ ਖਾਂਦੇ ਆਹ?
ਬਹਿ ਤਾਂ ਜਾ ਫਿਰ, ਇੱਥੇ ਕੁਛ ਨਹੀਂ ਕਹਿੰਦੇ ਪੈ।
ਨਵੀਂ ਤੈਨੂੰ ਪਾ ਦਾਂ?
ਮੈਂ ਤਾਂ ਬਾਅਦ ਚੋਂ ਕਰ ਲੂੰਗੀ।
ਬਾਅਦ ਚੋਂ ਕਦੋਂ?
ਹੁਣ ਤਾਂ ਰੋਟੀ ਖਾ ਸਕਦੇ ਆਪਾਂ।
ਮੈਂ ਤਾਂ ਇਹਨਾਂ ਨੂੰ ਡੀਕ ਡੀਕ ਕੇ ਨਾ ਪਏਗੀ ਫੋਨ ਕਰਕੇ, ਇਹਨਾਂ ਦਾ ਫੋਨ ਹੀ ਨੀ ਚੱਕਿਆ ਹੈਗਾ। ਮੈਂ ਕਦੇ ਤਾਂ ਮੈਂ ਸੋਚ ਲਾਂ ਵੀ ਗੱਡੀ 'ਚ ਹੋਣਾ ਫੋਨ, ਕਦੇ ਮੈਂ ਸੋਚ ਲਾਂ ਵੀ ਆਉਂਦੇ ਨਹੀਂ ਹੋਣੇ, ਮੀਂਹ ਨਾ ਪੈਂਦਾ ਹੋਵੇ, ਵੀ ਇੱਥੇ ਮੀਂਹ ਪਈ ਜਾਂਦਾ, ਵੀ ਹੁਣ ਨਹੀਂ ਆਉਂਦੇ।
ਮੈਂ ਵੀ ਇਹਨਾਂ ਨੂੰ ਇਹੀ ਕਹਿਤਾ ਸੀ ਭੈਣੇ, ਮੈਂ ਕਿਹਾ ਵੀ ਐਂ ਕਹਿੰਦੇ ਹੋਣਗੇ ਭੈਣ, ਐਂ ਪੁੱਛਦੇ ਹੋਣਗੇ ਵੀ ਸ਼ਾਇਦ ਹੀ ਆਉਣ, ਉਹ ਤਾਂ ਵੀ ਐਂ ਸੋਚਦੇ ਵੀ ਆਉਂਦੇ ਆ ਕਿ ਆਉਂਦੇ ਨਹੀਂ।
ਹਾਂ, ਮੈਨੂੰ ਕਹਿੰਦੇ ਆਉਂਦੇ ਨਹੀਂ ਹੈਗੇ, ਸੌ ਪਰਸੈਂਟ ਨਹੀਂ ਆਉਂਦੇ। ਮੈਂ ਕਿਹਾ ਨਾ, ਮੈਂ ਕਿਹਾ ਇਹੋ ਜਿਹੀ ਤਾਂ ਗੱਲ ਹੈ ਨੀ ਗੀ।
ਨਾ ਹੁਣ ਤਾਂ ਇੱਕ ਵਜ ਇੱਕ ਵੱਜਣ ਵਾਲਾ ਹੋ ਗਿਆ ਵੀ ਹੁਣ ਤਾਂ ਸਾਰਿਆਂ ਦੇ ਕੰਮਾਂ ਦਾ ਟਾਈਮ ਹੋ ਗਿਆ ਵੀ ਹੁਣ ਤਾਂ ਕਿੱਥੋਂ ਆਉਣਗੇ।
ਹਾਂ
ਫਿਰ ਪਤਾ ਕੀ ਆ, ਅਸੀਂ ਤਾਂ ਪਹਿਲਾਂ ਅਸੀਂ ਉਧਰ ਤਾਂ ਹੋ ਗਏ, ਮੈਂ ਕਿਹਾ ਵੀ ਆਉਣ ਵੇਲੇ ਉਧਰ ਘਰ ਹੈ ਦੋ, ਮੈਂ ਕਿਹਾ ਆਪਾਂ ਨੂੰ ਹੋ ਜੂ ਟਾਈਮ ਮੁੜ ਕੇ, ਮੈਂ ਕਿਹਾ ਇਹਨਾਂ ਨੇ ਆਉਣਾ ਨਹੀਂ, ਆਖਣਾ ਛੱਡ ਪਰੇ ਜਿਹੜਾ ਆਪਾਂ ਫੇਰ ਆ ਜਾਂਗੇ, ਫੇਰ ਨਹੀਂ ਚੱਲ ਕੇ ਆਇਆ ਜਾਂਦਾ, ਚੱਲ ਕੇ ਨਹੀਂ ਆਇਆ ਜਾਂਦਾ ਫਿਰ।
ਹਾਂ, ਫੇਰ ਨਹੀਂ ਜਾਇਆ ਜਾਂਦਾ ਹੈਗਾ। ਹਾਂ, ਉਹ ਪਹਿਲਾਂ ਰਿਸ਼ਤੇਦਾਰੀ 'ਚ ਖੜ ਗਏ ਸਾਡੀ ਭੂਆ ਜੀ ਕੋਲੇ, ਉਧਰ ਵਗ ਗਏ ਨਾ, ਬਸ ਐਂ ਟਾਈਮ ਲੱਗ ਗਿਆ। ਕੁਛ ਮੌਸਮ ਖਰਾਬ ਹੈ ਭਾਈ, ਕੁਛ ਮੱਝਾਂ ਸਾਂਭਦੇ ਸਾਡੇ ਵਾਲਾ ਕੰਮ ਹੀ ਹੈ ਬਸ।
ਐਨੀ ਦੂਰ ਵੀ ਕੋਈ ਰਿਸ਼ਤੇਦਾਰੀ ਹੋਵੇ।
ਇੱਕੋ ਜਿਹੇ ਜਵਾਕ ਨੇ ਨਾ, ਮੱਝਾਂ ਸਾਂਭਦੇ ਨੂੰ ਟਾਈਮ ਲੱਗ ਜਾਂਦਾ ਘਰੇ।
ਪਰ ਪਤਾ ਕੀ ਹੈ, ਜੇ ਨੇੜੇ ਰਿਸ਼ਤੇਦਾਰੀ ਹੁੰਦੀ ਫਿਰ ਬੰਦਾ ਦਵਾ ਦਵਾ ਕੰਮ ਕਰਕੇ ਛੇਤੀ ਵਗ, ਦਸ ਮਿੰਟ ਵੱਧ ਲੱਗ ਜਾਂਦੇ ਨੇ, ਨਹੀਂ ਲੱਗਦੇ ਨਹੀਂ।
ਹਾਂ,
ਅਸੀਂ ਤੋਂ ਰਾਤ ਸ਼ਾਮ ਨੂੰ ਜਾਂਦੇ ਹਾਂ ਛੇ ਸੱਤ ਵਜੇ, ਦਸ ਗਿਆਰਾਂ ਵਜੇ ਨੂੰ ਘਰੇ ਆ ਜਾਂਦੇ ਹਾਂ।
ਹਾਰ ਕੇ ਅਸੀਂ ਨਾ ਵੀ ਨੇੜੇ ਕਰਕੇ ਚਲੋ ਸ਼ਾਮ ਨੂੰ ਵਗ ਜਾਂਦੇ, ਸਾਰਾ ਕੰਮ ਧੰਦਾ ਕਰਕੇ ਚੱਲ ਵੀ ਦੋ ਘੰਟੇ ਲਾ ਆਵਾਂਗੇ, ਬੈਠਾਂਗੇ ਤਾਂ ਸਹੀ ਨਾ।
ਗੱਲਾਂ ਕਰੀ ਜਾਂਦੇ ਫਿਰ ਬੈਠੇ।
ਤੇ ਨਹੀਂ ਦਿਨੇ ਤਾਂ ਫਿਰ ਉਹੀ ਗੱਲ ਆਈ ਹੋ ਜਾਂਦਾ, ਮੱਝਾਂ ਬੰਨਤੀਆਂ, ਖੁੱਲੀ ਤਾਂ ਨਹੀਂ ਕੋਈ, ਐ ਤਾਂ ਨਹੀਂ ਹੋਇਆ, ਬਾਤਾ ਨਹੀਂ ਹੋਇਆ, ਬਸ ਐਂ ਹੋਈ ਜਾਊਗਾ। ਮਗਰ ਚਾਹ ਪਾਣੀ ਕਰ ਲਿਆ ਕੱਲ, ਹੁਣ ਛੱਡ ਕੇ ਗਿਆ ਸੀ ਹਜੇ ਸਾਡੇ ਪਾਪਾ ਜੀ ਨੇ ਉਧਰ ਚਾਹ ਪੀਤੀ ਹੈਗੀ, ਕੋਈ ਨਾ ਕਰੇ।
ਇੱਕ ਵੀ ਕੰਮ ਵੀ ਤੋੜ ਤੋਂ ਐਂ ਹੁੰਦਾ ਜੇ ਆਪਾਂ ਟਾਈਮ ਨਾਲ ਜਾਈਏ, ਕੰਮ ਜਾ ਕੇ ਟਾਈਮ ਨਾਲ ਕਰ ਲਈਏ ਆਪਾਂ, ਬਸ ਐਂ ਹੋ
ਹਾਂ,
ਹਾਂ,
ਜਾਂਦਾ ਹੈਗਾ।
ਚਲੋ ਜੀ, ਆਪਾਂ ਚਾਹ ਬਣਾ ਲਈ ਤੇ ਫੜਾਉਣੇ ਬਸ ਇਹਨਾਂ ਨੂੰ ਨਾ ਬਿੰਦਕ ਨੂੰ, ਹਜੇ ਠਹਿਰ ਕੇ ਫੜਾਵਾਂਗੇ, ਲੇਟ ਆਏ ਨੇ।
ਸਜ਼ਾ ਨਹੀਂ।
ਦੀਦੀ
ਕੀ ਖਾਣਾ ਹੈਗਾ ਹੈ?
ਸਤਿ ਸ਼੍ਰੀ ਅਕਾਲ ਤਾਂ ਬਾਅਦ ਚੰਗਾ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾ ਦੇ, ਐ ਨਹੀਂ ਕਰਦੇ ਸਤਿ ਸ਼੍ਰੀ ਅਕਾਲ ਤਾਂ ਬੁਲਾ
ਸੰਗ ਦਾ ਦੇਖ ਕੁੜੀ ਵਾਂਗੂ। ਲੈ ਮੈਂ ਬਣਾਵਾਂ, ਮੈਂ ਬਣਾਵਾਂ।
ਐ ਨਹੀਂ ਪੁੱਤ ਕਰਦੇ ਦੀਦੀ, ਐ ਨਹੀਂ ਕਰਦੇ।
ਹੈਲੋ ਕਰ ਇੱਥੇ, ਹੈਲੋ ਤਾਂ ਕਰ ਸਕਦੇ
ਹੈਲੋ ਹੈਲੋ ਕਰਦੇ, ਹੈਲੋ ਕਰਦੇ ਦੀਦੀ ਹੈ ਪੁੱਤ, ਦੀਦੀ ਨੂੰ ਤਾਂ ਹੈਲੋ ਕਰਦੇ।
ਨਾ।
ਕੀ ਗੱਲ ਹੈ, ਕਾਹਤੋਂ ਅਸੀਂ ਚੰਗੇ ਨਹੀਂ ਲੱਗਦੇ ਹੈਗੇ ਹੈ?
ਤੁਸੀਂ ਨਵੇਂ ਨਵੇਂ ਬੰਦੇ ਹੋ ਕਿਆ? ਨਵੇਂ ਨਵੇਂ ਬੰਦੇ ਹੋ।
ਫਿਰ ਇੱਥੇ ਬਹਿ ਜਾ, ਇਹ ਕੁਛ ਨਹੀਂ ਕਹਿੰਦੇ ਤੇ ਨਹੀਂ ਤੈਨੂੰ ਫੜਦੇ ਨਹੀਂ, ਕੁਛ ਨਹੀਂ ਕਹਿੰਦੇ। ਇੱਥੇ ਇੱਥੇ ਇੱਧਰ ਮੂੰਹ ਕਰ।
ਤੁਹਾਨੂੰ ਦੇਖਦਾ ਮੰਮੀ ਵੀ ਪਹਿਲਾਂ ਮੈਨੂੰ ਫੜ ਲਿਆ ਸੀ ਵੀ ਹੁਣ ਨਾ ਚੱਕ ਲਓ ਕਿਤੇ।
ਹਾਂ, ਵੀ ਮੈਨੂੰ ਫੜ ਲਿਆ ਸੀ ਕਿਤੇ, ਦੁਬਾਰਾ ਨਾ ਚੱਕ ਲੈ। ਮੈਂ ਤਾਂ ਉਹ ਤੱਕ ਲੈ ਗਈ ਲੱਭੀ ਕੇ ਕੋਠੇ ਤੋਂ ਦੀ ਗੇੜਾ ਦਵਾ ਲਈ, ਪਰ ਕਿੱਥੇ।
ਨਾ ਨਾ, ਮੈਂ ਕਿਹਾ ਮੰਮੀ ਨੂੰ, ਮੈਂ ਕਿਹਾ ਮੰਮੀ ਭੈਣ ਆਏ ਕਹਿੰਦੇ ਆ ਵੀ ਛਿੰਦੇ ਨੂੰ ਤਾਂ ਨਹੀਂ ਭੈੜਾ ਹੈਗਾ, ਅਸੀਂ ਸੰਭਾਲ ਲਾਂਗੇ। ਮੰਮੀ ਕਹਿੰਦੇ ਹਜੇ ਉਹਨਾਂ ਕੋਲੇ ਗਏ ਨਹੀਂ, ਜਾਣ ਦੇ ਹਜੇ।
ਸਿਕੰਦਰ ਆਈ ਸੀ, ਛੋਟਾ ਜਿਹਾ ਸਾਲ ਕਦਾ ਸੀਗਾ, ਮੈਂ ਤੁਹਾਡੇ ਕੋਲ ਉੱਥੇ ਵਗ ਗਈ, ਤੁਸੀਂ ਤਾਂ ਉਦੋਂ ਹੈ ਨਹੀਂ ਸੀ, ਆਏ ਨਹੀਂ ਸੀ ਨਾ। ਭੈਣੇ ਸਾਨੂੰ ਤਾਂ ਸ਼ਾਮ ਦੇ ਟਾਈਮ ਨਾਲ ਤਾਂ ਬੈਠਣ ਦੇਵੇ ਨਾ, ਰੋਟੀ ਖਾਣ ਦੇਵੇ ਨਾ, ਨਾ ਉਹਨਾਂ ਨੂੰ ਵੀ ਨਹੀਂ ਕਿਸੇ ਨੂੰ ਖਾਣ ਦਿੱਤੀ ਭੂਆ ਵਰਗਿਆਂ ਨੂੰ। ਚੀਕ ਚੰਘਿਆੜਾ, ਸਾਨੂੰ ਤਾਂ ਐ ਲੱਗੇ ਵੀ ਬੂਆ ਮਰ ਜਾ, ਏਡੀ ਦੂਰ ਆ ਗਏ,
ਉਹ ਤਾਂ ਮੈਨੂੰ ਲੱਗਦਾ
ਆ, ਸਹੀ ਗੱਲ, ਹਾਂ, ਨਾ ਨੇੜੇ ਨਹੀਂ।
ਗਾਹਾਂ ਨੇੜੇ ਵੀ ਨਹੀਂ ਵਗ ਜਾਂਗੇ ਨਾ, ਵੀ ਹੁਣ ਕੀ ਕਰਾਂਗੇ ਆਪਾਂ। ਫਿਰ ਮਸਾਂ ਟਿਕਾਇਆ ਦੋ ਤਿੰਨ ਘੰਟੇ, ਇੰਨਾ ਬਿਲਕਿਆ ਬਾਹਲੀ ਜ਼ਿਆਦੇ।
ਪੰਜਵੀਂ ਛੇਵੀਂ ਕਲਾਸ ਚ ਜਦੋਂ ਜਦੋਂ ਹੁੰਦਾ ਸੀ ਉਦੋਂ ਵੀ ਉਹ ਇੰਨਾ ਆਉਂਦਾ ਨਹੀਂ ਸੀ ਕਿਸੇ ਕੋਲੇ, ਬੁਲਾਉਂਦਾ ਨਹੀਂ ਸੀ ਕਿਸੇ ਨੂੰ।
ਹੂੰ ਕੁਛ ਜਦੋਂ ਬਿਮਾਰ ਜੇ ਰਹਿਣ ਲੱਗੇ ਜੇ ਜਵਾਕ, ਫਿਰ ਡਾਕਟਰਾਂ ਵਾਂਗੂ ਸਮਝਦੇ ਨੇ ਕਿ ਨਾ ਉਧਰ ਮੋਨੇ ਜੇ ਸੀ ਸਾਰੇ ਕਟਿੰਗ ਵਾਲੇ, ਉਹਨਾਂ ਨੂੰ ਦੇਖ ਕੇ ਵੱਧ ਡਰਿਆ ਕਰਨ।
ਸਹੀ ਗੱਲ ਆ, ਹਾਂ।
ਚਾਹ ਤੁਸੀਂ ਫੇਰ ਪੀਓਗੇ?
ਫਿਰ ਵੀ
ਬਾਹਲਾ ਔਖਾ ਹੋ ਜਾਂਦਾ ਐ ਤਾਂ। ਇੱਕ ਦੂਰ ਦੀ ਬਾਟ ਦਾ ਤਾਂ ਬਾਹਲਾ ਔਖਾ ਹੋ ਜਾਂਦਾ।
ਕਿੰਨੇ ਟਾਈਮ ਦੇ? ਦੋ ਸਾਲ ਦੇ ਹੋ ਗਏ?
ਨਹੀਂ, ਪੌਣੇ ਦੋ ਸਾਲ ਦੀ, ਪੌਣੇ ਕੁ ਦੋ ਸਾਲ ਦੀ।
ਪੌਣੇ ਦੋ ਸਾਲ ਦੇ।
ਬਸ ਅਮਨੀ ਦੇ ਮੁੰਡੇ ਤਾਂ ਮੈਨੂੰ ਲੱਗਦਾ ਡੇਢ ਕੁ ਮਹੀਨਾ ਵੱਡੇ, ਪੌਣੇ ਕੁ ਦੋ ਮਹੀਨੇ। ਉਹਦਾ ਜਨਮ ਹੈਗਾ ਫਰ ਦੋ ਫਰਵਰੀ ਦਾ, ਦੋ ਫਰਵਰੀ ਨਾ ਛੱਬੀ ਮਾਰਚ ਦਾ, ਥੋੜੇ ਫਰਕ ਹੈ।
ਦੋ ਫਰ ਦੋ ਫਰਵਰੀ ਦਾ, ਹਾਂ। ਹਾਂ, ਬਸ ਥੋੜ੍ਹਾ ਹੀ ਫਰਕ ਹੈ।
ਉਹ ਇਹਨੂੰ ਦੇਖਣ ਗਿਆ, ਬਿਮਾਰ ਹੋਇਆ ਸੀਗਾ ਨਾ,
ਹਾਂ, ਉਦੋਂ ਆ ਕੇ ਵੀ ਬਿਮਾਰ ਹੋ ਗਿਆ ਉਹ ਤਾਂ।
ਆ ਕੇ ਇੰਨਾ ਬਿਮਾਰ ਹੋਇਆ ਵੀ ਹੋਰ
ਆ ਕੇ ਗਰਮੀ ਬਾਹਲੀ ਸੀ,
ਹਾਂ, ਜਦੋਂ ਉਦੋਂ ਗਏ ਸੀ
ਪਤਾ ਨਹੀਂ ਗਰਮੀ ਕਰਕੇ
ਗਰਮੀ
ਸਾਰੇ।
ਪਤਾ ਨਹੀਂ ਕੀ ਹੋ ਗਿਆ।
ਬਾਹਲੀ ਸੀ।
ਹਾਂ ਚਲੋ ਜੀ, ਹੁਣ ਆਪਾਂ ਕਰਦੇ ਆਂਗੇ ਗੱਲਾਂ। ਚੱਲ ਗਾਹਾਂ ਵਾਸਤੇ ਤੁਹਾਡਾ ਪਤਾ ਲੱਗ ਗਿਆ ਵੀ ਤੁਸੀਂ ਐਂ ਕਰਦੇ ਹੋਗੇ।
ਹੋਰ ਜਦ
ਵੀ ਫਿਰ ਗੱਲ ਕਰਨੀ ਔਖੀ ਹੋ ਜੂ।
ਹੁਣ ਖੁਸ਼ ਹੈ ਓਏ?
ਹੁਣ ਪੂਰਾ ਗੁੱਸਾ
ਹਜੇ ਵੀ ਨਹੀਂ ਖੁਸ਼।
ਕਿਉਂ
ਦੀਦੀ ਹੈ, ਦੀਦੀ ਪਹਿਲਾਂ ਤਾਂ
ਨਾ ਮੇਰੇ ਕਣੀ ਹੱਸਦਾ ਸੀ ਪਹਿਲਾਂ ਤਾਂ ਦੇਖ ਕੇ, ਹੁਣ ਐ ਜੋ ਉੱਪਰ ਇਹ ਕਰਦਾ ਸੌਂ ਕੇ ਉੱਠ ਕੇ ਜੀ।
ਕੌਣ?
ਦੀਦੀ, ਸਤਿ ਸ਼੍ਰੀ ਅਕਾਲ ਤੇ ਬਾਰੇ ਦੀਦੀ ਨੂੰ।
ਬਸ ਜਾਣੇ ਹੋਗੇ?
ਬਾਏ ਕਰੂਗਾ ਹੁਣ ਤਾਂ ਇਹ।
ਬਾਏ ਬਾਏ ਕਰ।
ਬੈਠ ਜਾਂਦੇ, ਚਾਹ ਪਾਣੀ
ਬਾਏ ਕਰੇਗਾ?
ਨਾ ਨਾ ਭੈਣੇ, ਬਸ ਜੀ ਨਹੀਂ ਕਰਦਾ। ਬਾਏ ਤਾਂ ਕਰਦੇ ਓਏ।
ਆ ਦੇਖਿਓ।
ਨਹੀਂ ਨਹੀਂ ਭੈਣੇ, ਮੈਂ ਨਹੀਂ, ਮੈਂ ਨਹੀਂ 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 ਮਹਾਰਾਣੀ, ਨਹੀਂ
ਨਹੀਂ ਗਾ ਤੂੰ ਲੈ। ਕਿਉਂ ਪਹਿਲੀ ਵਾਰ ਆਏ ਨੇ ਭੈਣੇ?
ਉਹ ਕੋਈ ਨਾ, ਫੇਰ ਕੀ ਹੋ ਗਿਆ
ਕੋਈ ਨਾ,
ਕਾਹਤੋਂ ਹੱਕ
ਕੁੜੀਏ?
ਮਾਮੀ, ਨਹੀਂ ਨਹੀਂ ਨਹੀਂ
ਹੈਗਾ
ਨਹੀਂ।
ਮਹਾਰਾਣੀ,
ਫੜ ਲੋ ਨਾ।
ਓਏ ਐਵੇਂ ਨਹੀਂ ਕਹੀਦਾ ਹੁੰਦਾ, ਫੜ ਲੈ।
ਸਾਡੇ ਪਾਪਾ ਜੀ ਗਏ ਨਹੀਂ ਹੈਗੇ ਉੱਥੇ ਨਾ।
ਕੋਈ ਨਾ,
ਅਸੀਂ ਗਏ ਹੁੰਦੇ ਫੇਰ ਤੈਨੂੰ
ਹਾਂ
ਫੇਰ ਕੀ ਹੋ ਗਿਆ?
ਜ਼ਰੂਰ ਦਿੰਦੇ।
ਤੁਸੀਂ ਇੱਕ ਥਾਈਂ ਹੋ ਸਾਰੇ ਨਹੀਂ ਹੈ।
ਫੜ ਲੈ, ਫੜ ਲੋ, ਕੋਈ ਨਾ ਫੜ ਲਾ।
ਮਾਇਆ ਥੋੜਾ ਨਾ ਮੋੜੀ ਦੀ ਹੁੰਦੀ ਹੈ।
ਹਾਂ ਵਧੀਆ ਰਹੇ ਮਿਲ ਕੇ ਬਈ, ਬਹੁਤ ਸੋਹਣਾ ਕੀਤਾ,
ਹੋਰ
ਹੋਰ ਮਿਲ ਕੇ ਧੰਨਵਾਦ ਤੁਹਾਡਾ।
ਨਾਲੇ ਧੁੱਪ ਕਢਾ ਗਏ ਸਾਡੇ। ਜਾਣਾ ਓਏ? ਹੁਣ ਤਾਂ ਆ ਜਾ ਬਈ ਸਾਡੇ ਕੋਲੇ।
ਆ ਦੀਦੀ ਨੂੰ
ਗੱਡੀ 'ਚ ਬੈਠ ਕੇ ਹੱਸੂਗਾ।
ਹੁਣ ਤਾਂ ਆ ਜਾ, ਰੋਣ ਲੱਗ
ਦੋ ਮਿੰਟ
ਹੱਸਦਾ ਦੇਖੀ।
ਹੋਊਗਾ ਹੁਣ ਤਾਂ। ਹਾਂ ਬਸ ਦੇਖ ਕੇ ਗੋਦੀ 'ਚ ਇੱਕ ਵਾਰ ਹੱਥ ਜੇ ਪਊਗਾ, ਮੁੜ ਕੇ ਕੋਈ ਉਹ ਨਹੀਂ।
ਬਾਏ। ਦੇਖੀ ਹੁਣ ਕਰਦਾ, ਹੁਣ ਕਰ ਨਾ ਮਾਸੀ।
ਆ ਦੇਖੀ ਬਾਏ ਕਰਦਾ, ਦੇਖ ਲੈ। ਪਿਆਰ ਜੇ ਮਿਲੇ ਮਾਇਆ ਜੀ
ਹਾਂ, ਚੰਗਾ ਮਾਮਾ ਜੀ।
ਆ ਹੈ।
ਰੋਂਦਾ
ਹੋਰ ਹੁਣ ਰੋਣ ਲੱਗ ਰਿਹਾਗਾ, ਉਹਨੂੰ ਐ ਵੀ ਮੰਮੀ ਨਹੀਂ ਆਈ ਹੈਗੀ।
ਜੀ, ਉਹ ਤਾਂ ਰਹਿ ਗਈ।
ਹਾਂ ਸੱਚ।
ਬੋਤਲ ਰਹਿ ਗਈ।
ਹਾਂ
ਬਾਏ। ਰੋਂਦਾ ਰੋਂਦਾ ਬਾਏ ਕਰਦਾ। ਹਾਏ ਹਾਏ, ਅੱਖਾਂ ਚਿੰਜਾਂ। ਸਤਿ ਸ਼੍ਰੀ ਅਕਾਲ।
ਬਾਏ।
ਹੁਣ ਬੁਲਾਉਂਦਾ।
ਹਾਂ ਹਾਂ ਜ਼ਰੂਰ। ਪਾਪਾ ਖੰਬੇ ਕੋਲੇ ਖੜਾ ਹੈਗਾ ਵੀ ਇੱਧਰ ਨਾ ਵਜੇ।
ਮੈਂ ਮਾਈਕਲ ਖੜਾ।
ਹਾਂ,
ਹੁਣ ਪੂਰਾ ਖੁਸ਼ ਹੈ।
ਦੇਖੀ ਬਾਏ ਕਰ, ਆਦਰ ਨਾਲ ਦਊਗੀ ਨਾ।
ਹੁਣ ਤਾਂ ਪੂਰਾ ਖੁਸ਼ ਹੈਗਾ ਵੀ ਪਿੰਡ ਜਾਣਾ ਮੈਂ।
ਹਾਂ, ਗੱਡੀ 'ਚ ਬਹਿ ਕੇ ਕਰਦਾ।
ਹੂੰ, ਹਰੇਕ ਜਵਾਕ ਗੱਡੀ 'ਚ ਬਹਿ ਕੇ ਹੀ ਕਰਦਾ।
ਹਾਂ,
ਖੁਸ਼ ਹੈ ਪੂਰਾ।
ਜਾਣਗੇ ਤਾਂ ਇੱਧਰ ਨੂੰ।
ਇੱਧਰੋਂ ਹੀ ਆਏ ਸੀਗੇ, ਪਤਾ ਨੀ ਕਿੱਧਰ ਜਾਣਗੇ ਹੁਣ।
ਇੱਧਰ ਨੂੰ।
ਰਿਸ਼ਤੇਦਾਰ ਆਪਣੇ ਚਲੇ ਗਏ, ਹੁਣ ਆਪਾਂ ਕਰਦੇ ਆਂਗੇ ਸਬਜ਼ੀ ਦੀ ਤਿਆਰੀ। ਹੁਣ ਤਾਂ ਚਲਾ ਲਾਂਗੇ।
ਆ ਬੰਦ ਹੀ ਕਰ ਦੋ ਬਸ, ਤਾਂ ਆ ਗਿਆ। ਹੁਣ ਤਾਂ ਇਹ ਨਿਕਲੂਗਾ ਬਾਰੇ।
ਸਬਜ਼ੀ ਆਪਾਂ ਕੱਟ ਲਈ ਗੋਭੀ ਨਾ, ਗੋਭੀ ਸਵੇਰੇ ਕੱਟ ਲਈ ਸੀਗੀ, ਉਹੀ ਗੱਲ ਹੈ ਬਣਾਉਂਦੇ ਹੋਣਾਗੇ। ਫਿਰ ਉਧਰ ਚਲੇ ਗਏ ਨਾ, ਭੈਣ ਉਹ ਕੱਲੀ ਰਹਿ ਗਈ। ਫਿਰ ਅਸੀਂ ਆਖਿਆ ਵੀ ਚੱਲ ਕੱਲੀ ਕਾਹਨੂੰ ਤੋਰਨੀ ਵਿਚਾਰੀ ਨਾ, ਭੈੜਾ ਲੱਗਦਾ ਹੈਗਾ, ਕਿੰਨੇ ਟਾਈਮ ਬਾਅਦ ਆਈ। ਫਿਰ ਅਸੀਂ ਨਾਲ ਵਗ ਗਈਆਂ, ਬੈਠੇ ਹਾਸੇ ਮਜ਼ਾਕ ਉੱਥੇ ਗੱਲਾਂ ਬਾਤਾਂ ਕਰੀ ਗਏ ਨਾ, ਕਾਫੀ ਟਾਈਮ ਲੱਗ ਗਿਆ ਕਿਉਂਕਿ ਮਸਾਂ ਆਏ ਨੇਗੇ ਨਾ, ਇਕੱਠੇ ਬੈਠੇ ਸਾਰਾ ਪਰਿਵਾਰ ਗੱਲਾਂ ਬਾਤਾਂ ਕਰੀ ਗਏ। ਇੱਧਰ ਆਉਣ ਸਾਰ ਤਾਂ ਫਿਰ ਉਹਦੀ ਚਲੇ ਗਏ ਉਹ, ਕਿਉਂਕਿ ਜਾ ਕੇ ਉਹਨਾਂ ਨੇ ਵੀ ਮੱਝਾਂ ਸਾਂਭਣੀਆਂ ਸੀ, ਪਰਿਵਾਰ ਦਾ ਕੰਮ ਹੈ ਸੁੱਖ ਨਾਲ ਉਹਦਾ ਵੀ ਵਿਚਾਰੀ ਦਾ ਨਾ, ਦੋ ਬੱਚੇ ਨੇਗੇ ਇੱਕੋ ਜਿਹੇ, ਤੇ ਬੇਟਾਈਮ ਹੋ ਜਾਂਦਾ। ਕੱਲ ਮੈਂ ਸੋਚੀ ਜਾਵਾਂ, ਕੱਲ ਅਸੀਂ ਵੀ ਇਸ ਤਰ੍ਹਾਂ ਹੀ ਆਏ ਸੀਗੇ ਇੰਨਾ ਲੇਟ ਨਾ, ਆਪਣੇ ਵਾਲੇ ਟਾਈਮ ਹੀ ਹੋਈ ਉਹਨਾਂ ਨੂੰ ਜਾਂਦਿਆਂ ਨੂੰ।
ਜਾਣ ਵਾਲੇ ਨੂੰ ਔਖਾ ਜਾਂਦਾ, ਘਰੇ ਆਏ ਨੂੰ ਐ ਹੁੰਦਾ ਵੀ ਕੋਈ ਨਾ ਵਗ ਜਾਣਗੇ।
ਹਾਂ,
ਜਾਣ ਵਾਲੇ ਵਿੱਚ ਜਾ ਕੇ ਇੰਨਾ ਕੰਮ ਕਰਨਾ।
ਜਾ ਕੇ ਹੋਰ ਔਖਾ ਹੋ ਜਾਂਦਾ ਹੁਣ ਜਾ ਕੇ ਵਿਚਾਰੀ ਕੀ ਕੀ ਕਰੂਗੀ, ਕਿੱਧਰ ਕਿੱਧਰ ਹੋਊਗੀ। ਕਰਤਾ ਹੈ ਬੰਦ, ਬਣ ਗਿਆ।
ਹੂੰ ਹੂੰ ਕਰਤਾ, ਬਣ ਗਿਆ। ਇਹ ਤਾਂ ਬਸ ਇਹ ਬਾਅਦ ਚ ਨਿਕਲਦਾ।
ਅੱਜ ਤੋਂ ਆਪਾਂ ਲੱਸੀ ਕਰਤੀ ਬੰਦ ਆ, ਕਿਉਂਕਿ ਠੰਡ ਹੋ ਗਈ ਹੁਣ, ਬਹੁਤ ਜ਼ਿਆਦਾ ਠੰਡਾ ਮੌਸਮ ਹੋ ਗਿਆ। ਰਾਤ ਵੀ ਲੱਸੀ ਪੀਣ ਨੂੰ ਜੀ ਨਾ ਕਰੇ, ਦੁੱਧ ਠੰਡਾ ਹੋ ਜਾਂਦਾ।
ਹੁਣ ਤਾਂ ਅੰਦਰ ਪੱਖਾ ਲੱਗਦਾ ਨਹੀਂ ਬਈ, ਅੱਜ ਤਾਂ ਲੱਗਦਾ ਨਹੀਂ।
ਹੂੰ ਰਾਤ ਮੈਨੂੰ ਕੰਬਲ 'ਚ ਠੰਡ ਲੱਗੀ, ਮੈਨੂੰ ਐ ਲੱਗਿਆ ਮੈਂ ਹਾਏ ਆਪਾਂ ਤਾਂ ਰਜਾਈਆਂ ਨੂੰ ਧੁੱਪ ਵੀ ਨਹੀਂ ਲਵਾਈ ਹੈਗੀ।
ਲਾਇਓ ਨਾ, ਬਿਮਾਰ ਹੋਵਾਂਗੇ। ਮੈਨੂੰ ਵੀ ਥੋੜਾ ਜਿਹਾ ਇੱਕ ਆਪਾਂ ਨੂੰ ਠੰਡ ਵੈਸੇ ਹੀ ਲੱਗੀ ਹੋਈ ਸੀ, ਸਰੀਰ ਜਿਹਾ ਪਹਿਲਾਂ ਨਹੀਂ ਠੀਕ ਸੀ।
ਹੂੰ ਮੀਂਹ ਜਿਹੇ 'ਚ ਫਿਰਦੇ ਸੀਗੇ ਤਾਂ ਕਰਕੇ, ਤੇ ਨਾ ਰਜਾਈਆਂ ਨੂੰ ਧੁੱਪ ਲਵਾਈ ਗਈ, ਕਿੰਨੇ ਦਿਨ ਹੋ ਗਏ, ਬਸ ਐਂ ਦਿਨ ਲੰਘ ਜਾਂਦਾ, ਕਿਉਂਕਿ ਹੁਣ ਦੋ ਤਿੰਨ ਦਿਨ ਹੋ ਗਏ ਹੁਣ ਤਾਂ ਮੀਂਹ 'ਚ ਹੀ ਨਾ।
ਅੱਜ ਫੇਰ ਸਾਰਾ ਦਿਨ ਲੰਘ, ਕੱਲ ਨੂੰ ਕਰਾਂਗੇ ਹੁਣ ਆਪਾਂ ਇਹ।
ਕੱਲ ਨੂੰ ਹੁਣ ਇਹ ਨਿੱਕੇ ਮੋਟੇ ਕੰਮ ਸਾਰੇ ਕਰਨੇ ਨੇਗੇ।
ਤੇ ਕੰਮ ਹੋ ਜਾਣ ਵਧੀਆ ਹੈਗਾ। ਸਬਜ਼ੀ ਬਣਾ ਕੇ ਫਿਰ ਆਪਾਂ ਚੱਲਦੇ ਹਾਂ ਮੱਝਾਂ ਬੰਨੀ। ਅੱਜ ਕੱਪੜਿਆਂ ਵਾਲਾ ਸਟੈਂਡ ਵੀ ਅਸੀਂ ਹੁਣ ਕੱਢਿਆ ਹੈਗਾ, ਸਾਰੀ ਧੁੱਪਾਂ ਹੀ ਨਿਕਲ ਗਈ, ਉਹਨਾਂ ਕੋਲ ਹੀ ਬੈਠੇ ਹੱਸੀ ਖੇਡੀ ਗਏ ਨਾ। ਉਹ ਅੰਦਰ ਲਾਤਾ ਮੈਂ ਸਵੇਰੇ, ਜਦੋਂ ਕਣੀਆਂ ਪੈਣ ਲੱਗ ਗਏ ਮੁੜ ਕੇ ਧਿਆਨ ਚ ਹੀ ਨਹੀਂ ਆਇਆ ਹੈਗਾ ਵੀ ਬਾਹਰ ਕੱਢ ਦਈਏ। ਹੁਣ ਆ ਕੇ ਕੱਢਿਆ ਉਧਰੋਂ।
ਵਧੀਆ ਨਹੀਂ ਕੱਢਿਆ ਜੇ ਕਈ ਵਾਰ ਆਪਣੇ ਗਈਆਂ ਤੋਂ ਆ ਜੇ ਫਿਰ ਫਿਰ ਭੱਜਣਾ ਪੈਂਦਾ।
ਹੋਰ ਐ ਵੀ ਹੋ ਜਾਂਦਾ ਗਾ। ਕਿੱਧਰ ਰੱਖਤਾ ਮੇਰਾ ਕੂੜ ਕਬਾੜ?
ਆ ਪਿਆ।
ਮਾਸੀ ਕਹਿੰਦੀ ਮੇਰੇ ਆਲੂ ਚੱਕ ਲਿਆਇਓ, ਉਹੇ ਜੀਆਂ ਅਸੀਂ ਚੱਕ ਕੇ ਲਿਆਉਣ ਵਾਲੀਆਂ, ਸਾਰੇ ਆਲੂ ਹਰੇ ਹੋ ਗਏ। ਪਿਛਲੀ ਵਾਰ ਐਡੇ ਐਡੇ ਆਲੂ ਲੱਗ ਗਏ ਸੀ ਫਰਿੱਜ ਦੇ ਵਿੱਚ ਹੀ ਪਏ ਆਲੂਆਂ ਦੇ ਨਾ, ਐਡੇ ਐਡੇ ਆਲੂ ਲੱਗ ਗਏ ਸੀਗੇ।
ਉਹਦੇ ਭੁੱਲ ਗਏ ਆਪਾਂ। ਠੰਡ 'ਚ।
ਹੂੰ, ਠੰਡ 'ਚ, ਕਿਉਂਕਿ ਫਰਿੱਜ ਦੇ ਵਿੱਚ ਨਾ
ਸੱਚ ਆਪਾਂ ਐਤਕੀ ਤਾਂ ਨਹੀਂ ਲਾਏ ਆਲੂ?
ਨਾ ਕੁਛ ਨਹੀਂ ਲਾਇਆ ਹੈਗਾ ਹਜੇ ਤਾਂ।
ਪਿਛਲੀ ਵਾਰ ਲਾਏ ਸੀ, ਇਹ ਉਹੀ ਨੇ ਇਹ?
ਕਿਹੜੇ?
ਜਿਹੜੇ ਪਿਛਲੀ ਵਾਰ ਇੱਥੇ ਘਰੇ ਲਾਏ ਸੀ।
ਨਾ, ਉਹ ਤਾਂ ਛੋਟੇ ਛੋਟੇ ਸੀਗੇ, ਉਹ ਤਾਂ ਖਾਦੇ ਗਏ।
ਛੋਟੇ ਛੋਟੇ ਸੀ। ਅੱਛਾ, ਮੈਂ ਕਿਤੇ ਇਹੀ ਨਹੀਂ।
ਇੰਨੇ ਕਿੱਥੇ, ਉਹ ਤਾਂ ਮਾਸੀ ਨੇ ਵੰਡ ਤੇ ਸੀਗੇ।
ਅੱਛਾ।
ਕੁਛ ਇੱਧਰ ਦਿੱਤੇ ਦੀ, ਕੁਛ ਹਮ, ਉਹਨਾਂ ਨੂੰ ਦੇ ਆਈ।
ਧੂਰ ਕੋਟਣਾ ਲੱਗੇ ਹੁਣ। ਚਲੋ ਵਧੀਆ, ਉਹ ਵੀ ਵੈਸੇ ਐਂ ਹੋ ਜਾਂਦੇ ਫਿਰ ਪਏ ਪਏ।
ਹਮ।
ਕਿਹੜਾ ਇੰਨਾ ਵਰਤ ਦਿੰਦੇ ਆ।
ਅੱਜ ਸਬਜ਼ੀ ਵਾਲੇ ਬਹੁਤ ਆਏ ਨੇਗੇ ਨਾ, ਜਿੱਦਣ ਕੋਈ ਉਹ ਹੋਵੇ ਉਦਣ ਆਉਂਦਾ ਨਹੀਂ।
ਅੱਛਾ, ਹਾਂ ਸਵੇਰੇ ਆਏ ਸੀ। ਕੱਲ ਵੀ ਆਏ ਸੀ।
ਹਮ। ਦੇਖੀ ਉਹਨਾਂ ਦੇ ਮੁੰਡਿਆਂ ਨੇ ਦੇਖ ਕੇ ਐਂ ਜਿਹੇ ਲੱਗੇ ਵੀ ਇਹ ਤਾਂ ਬਾਹਲੀ ਕਲਿਹਾਰਾ ਹੈ ਨਾ, ਵੀ ਹਾਏ ਕਿਵੇਂ ਕੰਮ ਕਰਦੇ ਨੇ, ਕਿਵੇਂ ਸਾਂਭਦੀ ਹੈ ਜਵਾਕਾਂ ਨੂੰ।
ਅਸੀਂ ਹੁਣ ਵੱਡੇ ਹੋ ਗਏ ਤਾਂ ਕਰਕੇ ਲੱਗਦਾ।
ਬਾਹਲਾ ਹੀ ਕਮਜ਼ੋਰ ਜਿਹਾ ਲੱਗੇ, ਜਮੀ ਨਾਜ਼ੁਕ ਜਿਹਾ। ਆਪਾਂ ਨੂੰ ਫੋਟੋਆਂ ਜਾਂ ਵੀਡੀਓ ਤੇ ਵਧੀਆ ਲੱਗਦਾ ਹੁੰਦਾ ਕਿ ਊਂ ਬਾਹਲਾ ਕਮਜ਼ੋਰ ਹੈਗਾ।
ਹੂੰ।
ਕਈ ਦਿਨਾਂ ਦੇ ਮੈਸੇਜ ਕਰੀ ਜਾਂਦੇ ਸੀ ਵਿਚਾਰਿਆਂ ਨੂੰ, ਅੱਜ ਟਾਈਮ ਲੱਗਿਆਗਾ ਨਾ। ਭੂਆ ਦਾ ਮੁੰਡਾ ਵੀ ਮੇਰੇ ਨਾਲ ਡਿਊਟੀ ਤੇ ਜਾਂਦਾ, ਉਹ ਅੱਜ ਛੁੱਟੀ ਸੀਗੀ ਉਹਨੂੰ, ਤਾਂ ਕਰਕੇ ਬਸ। ਵੈਸੇ ਸਰਕਾਰੀ ਛੁੱਟੀ ਅੱਜ ਨਾ, ਇਹ ਨਹੀਂ ਪਤਾ ਹੈਗਾ ਵੀ ਕਾਹਦੀ ਹੈਗੀ ਸਰਕਾਰੀ ਛੁੱਟੀ ਅੱਜ ਸਾਰੇ ਬੱਚਿਆਂ ਨੂੰ ਹੈਗੀ।
ਸਰਕਾਰੀ ਹੈ? ਤਾਂ ਹੀ ਮੈਂ ਕਿ ਕਾਹਦੀ ਐ ਨਹੀਂ ਪਤਾ ਹੈਗਾ।
ਐ ਨਹੀਂ ਪਤਾ ਕਾਹਦੀ ਹੈਗੀ, ਉਹ ਹੌਲੀ ਹੌਲੀ ਪਤਾ ਲੱਗੂਗਾ। ਜੀਰਾ ਇੱਧਰ ਹੀ ਹੈਗਾ। ਹਾਂ, ਉਹਨਾਂ ਨੂੰ ਅਸੀਂ ਨਾ ਕੁੱਤਿਆਂ ਦੇ ਜਿੰਨੇ ਵੀ ਬਿਸਕੁਟ ਸੀਗੇ ਨਾ, ਮੈਂ ਸਾਰੇ ਇੱਕ ਲਿਫਾਫੇ 'ਚ ਪਾ ਕੇ ਇੱਥੇ ਬਾਹਰ ਰੱਖ ਲਏ। ਲਿਫਾਫਾ ਭਰ ਗਿਆ ਜਦੋਂ ਮੈਂ ਰਸੋਈ ਸਾਫ਼ ਕਰੀ ਹੈਗੀ, ਉਹ ਲਿਫਾਫੇ ਦੇ ਵਿੱਚ ਉਹਨਾਂ ਨੂੰ ਮੁੱਠੀਆਂ ਦੋ ਮੁੱਠੀਆਂ ਜਦੋਂ ਬਾਹਰ ਕੱਢਣੀਆਂ ਹੁੰਦੀਆਂ ਉਦੋਂ ਪਾ ਦਿੰਦੀ ਆ ਵੀ ਬਾਹਰ ਨਿਕਲ ਜਾਣਗੇ, ਨਹੀਂ ਉਹ ਜਾਂਦੀਆਂ ਨਹੀਂ ਸੀਗੀਆਂ ਨਾ।
ਇਹ ਚੂਰੀ ਖਾਤਰ ਰੱਖੀ ਹੋਈਆਂ ਸੀ।
ਆਹ ਤਾਂ ਉਹਨਾਂ ਦੀ ਰੋਟੀਆਂ ਹੋ ਗਈਆਂ। ਤੇ ਅੱਜ ਅਸੀਂ ਤਾਂ ਉਧਰ ਵਗ ਗਏ, ਉਹ ਬਾਹਰ ਹੀ ਲਿਫਾਫਾ ਪਿਆ ਸੀਗਾ। ਇਹਨਾਂ ਨੇ ਆਖਿਆ ਸਾਨੂੰ ਤਾਂ ਕਿਸੇ ਨੇ ਕੁਝ ਪਾਇਆ ਹੀ ਨਹੀਂ ਹੈਗਾ। ਆਉਂਦੇ ਨੂੰ ਸਾਰਾ ਲਿਫਾਫਾ ਖਾਲੀ ਕਰਤਾ, ਆਪੇ ਚੱਕ ਕੇ ਸਾਰਾ ਕੁਝ ਖਾ ਗਈ ਉਹਦੇ ਵਿੱਚੋਂ।
ਬਾਹਰ ਖੁੱਲਾ ਪਿਆ ਸੀ।
ਜਿਹੜਾ ਪੈਕਟ ਬਿਸਕੁਟਾਂ ਦਾ ਬੰਦ ਸੀਗਾ ਬਸ ਉਹ ਉਹ ਰਹਿ ਗਿਆ, ਬਾਕੀ ਸਾਰਾ ਲਿਫਾਫਾ ਸਾਫ਼ ਕਰਕੇ ਧਰਿਆ ਪਿਆ। ਮੈਂ ਆ ਕੇ ਭਾਲਾ ਮਹਲਾ ਮੈਂ ਇਹਨਾਂ ਨੂੰ ਬਾਹਰ ਕੱਢਦਾ, ਜਦੋਂ ਮੈਂ ਦੇਖਿਆ ਉਹਦੇ ਵਿੱਚ ਕੁਝ ਵੀ ਨਾ, ਮੈਂ ਤਾਂ ਸਾਰਾ ਕੁਝ ਖਾ ਗਈ।
ਹੂੰ ਹੂੰ ਹੂੰ।
ਦੁਪਹਿਰ ਦੇ ਭਾਂਡੇ ਇਕੱਠੇ ਕਰੀ ਜਾਂਦੇ ਨੇਗੇ, ਹੁਣ ਸਾਫ਼ ਕੀਤੇ ਨੇਗੇ ਜਦੋਂ ਵਗ ਗਏ ਨਾ, ਉਸ ਤੋਂ ਬਾਅਦ ਸਾਂਭ ਲਿਆ।
ਇਹ ਤਾਂ ਮੈਂ ਰੱਖ ਦੂ ਬਾਅਦ ਚੋਂ, ਆ ਰੱਖ ਦੂ।
ਹਜੇ ਸਬਜ਼ੀ ਬਣੀ ਜਾਂਦੀ ਹੈਗੀ।
ਮੈਂ ਸਾਰਿਆਂ ਨੂੰ ਕੇਲੇ ਮੈਂ ਵੱਧ ਖਾਣੀ ਅੱਜ ਕੀ ਕੇਲੇ ਆਏ ਨੇ ਸਾਡੇ, ਕੇਲੇ ਬਾਲੇ ਆਏ ਨੇਗੇ, ਮੈਨੂੰ ਬਾਲੇ ਵਧੀਆ ਲੱਗਦੇ ਨੇਗੇ। ਸੇਬ ਨਹੀਂ, ਸੇਬ ਅਸੀਂ ਇੱਕ ਦਿਨ ਲਏ ਸੀਗੇ ਸੌ ਦੇ ਡੇਢ ਕਿਲੋ, ਉਹ ਹਜੇ ਸਾਡੇ ਦੋ ਸੇਬ ਪਏ ਨੇਗੇ। ਕੋਈ ਵੀ ਨਹੀਂ ਖਾਂਦਾ ਹੈਗਾ ਮੇਰੇ ਬਿਨਾਂ। ਜੇ ਮੈਂ ਚੱਕ ਕੇ ਫੜਾ ਦੂੰ ਖਾ ਲੈਣਗੇ, ਨਹੀਂ ਪਏ ਨਹੀਂ ਬਸ। ਆਹ ਦੁੱਧ ਪਿਆ ਗਰਮ ਕਰਿਆ, ਜੇ ਮਿੱਠਾ ਪਾਉਣਾ ਹੋ ਮਿੱਠਾ ਪਾ ਲਈ, ਜੇ ਹੀ ਪੀਣਾ ਹੋ ਹੀ ਪੀ ਲਈ।
ਨਾ ਬਸ ਆਏਂ ਪੀ ਲਾ।
ਵੈਸੇ ਤਾਂ ਸ਼ਾਮ ਨੂੰ ਕਦੇ ਫਿੱਕਾ ਦੁੱਧ ਪੀਣਾ ਚਾਹੀਦਾ ਗਾ।
ਹੋਰ ਮਿੱਠਾ ਮਿੱਠਾ ਜਿਹਾ ਬਾਹਲਾ ਹੋ ਜਾਂਦਾ ਫਿਰ।
ਸਬਜ਼ੀ ਤਾਂ ਆਪਣੀ ਥੋੜੀ ਠਹਿਰ ਕੇ ਹੌਲੀ ਹੌਲੀ ਬਣੂਗੀ ਨਾ, ਟਾਈਮ ਬਾਹਲਾ ਲੱਗੂਗਾ।
ਕੋਈ ਨਾ, ਘੱਟ ਤੇ ਕਰ ਦੋ ਸਲੋ ਤੇ ਫਿਰ।
ਘੱਟ ਤੇ ਨਹੀਂ ਪੁੱਤ, ਇਹਦਾ ਆਹੀ ਘੱਟ ਹੈ ਬਸ।
ਥੱਲੇ ਨਾ ਲੱਗ ਜਾਵਾਂ।
ਨਹੀਂ ਲੱਗਦੀ ਹੈਗੀ ਹੇਠਾਂ ਲੱਗਣ ਨਾਲ ਗੈਸ ਨਹੀਂ।
ਨਾ ਮੈਂ ਉਧਰ ਕੰਮ ਕਰੂ ਮਾੜਾ ਜਿਹਾ, ਪੰਜ ਦਸ ਮਿੰਟਾਂ ਨਾਲ ਕੁਛ ਹੁੰਦਾ ਤਾਂ ਨਹੀਂ।
ਲੂਣ ਮਿਰਚ ਪਾਏ ਵੀ ਨਾ, ਫੇਰ ਗੈਸ ਘਟਾ ਕੇ ਲੂਣ ਮਿਰਚ ਪਾ ਕੇ ਢੱਕ ਕੇ ਫੇਰ ਜਾਈ। ਵਿੱਚ ਕੜਸੀ ਨਾ ਇੱਥੇ ਰੱਖ ਦੀ, ਆ ਇੱਥੋਂ ਆ ਚੀਜ਼ ਲੱਗਦੀ ਹੁੰਦੀ ਨੀਚੇ। ਓਕੇ, ਹਾਂ, ਸਾਰੀ ਮਿਕਸ ਕਰਕੇ ਫੇਰ ਐਵੇਂ ਕਰਕੇ ਉਤੋਂ ਢੱਕ ਕੇ ਵੱਡਾ ਥਾਲ ਦੇ ਕੇ ਫੇਰ ਜਾਣਾ, ਗੈਸ ਘਟਾ ਕੇ।
ਮਤਲਬ ਹਜੇ ਨਾ ਜਾਵਾਂ। ਚਲੋ।
ਵਗ ਤਾਂ ਜਾਈ ਸਮਾਂ ਦੀ, ਉਹ ਵੀ ਕੰਮ ਕਰਨਾ ਹੈਗਾ।
ਪੰਜ ਦਸ ਮਿੰਟਾਂ ਦੀ ਗੱਲ ਹੈ ਤਾਂ ਪੰਜ ਮਿੰਟਾਂ ਦੀ ਗੱਲ ਹੈ।
ਹੂੰ ਹੂੰ ਹਾਂ, ਪੰਜ ਮਿੰਟਾਂ ਦੀ ਕੰਮ ਖਰਾਬ ਹੋਈ, ਇਹ ਵੀ ਕਰਿਆ ਕਤਰਿਆ, ਸਾਰਾ ਕੁਝ ਕਰਕੇ ਜਾਣਾ ਇਹ। ਅੱਜ ਮੱਖੀਆਂ, ਮੀਂਹ ਆ ਗਿਆ, ਇੱਕ ਨਾ ਇੱਕ ਹਵਾ ਜੀ ਚੱਲਦੀ ਸੀ, ਇੰਨੀਆਂ ਮੱਖੀਆਂ ਹੋ ਗਈਆਂ ਹੁਣ ਬਹੁਤ ਜ਼ਿਆਦਾ, ਬੜੀ ਔਖਾ ਲੱਗਿਆ ਅੱਜ।
ਠੰਡ ਕਰਕੇ।
ਚਲੋ ਹੁਣ ਮੈਂ ਵੀ ਕੇਨੀਆਂ ਦੇ ਵਿੱਚ ਪਾ ਲਾਂ ਪਾਣੀ, ਬਾਹਰਲੇ ਘਰੇ ਜਾਣ ਦੀ ਕਰਦੇ ਆਪਾਂ ਤਿਆਰੀ। ਉਹ ਕੁਛ ਦਾ ਮੈਂ ਸਾਰਾ ਕੁਝ ਪਾਤਾ ਦੁੱਧ ਬਾਅਦ
ਇਹਨਾਂ ਨੂੰ ਚੂਰੀ ਨਹੀਂ ਕੁੱਟਣੀ?
ਹੈ
ਚੂਰੀ ਨਹੀਂ ਕੁੱਟਣੀ?
ਨਾ, ਉਹ ਕੁੱਟ ਲਾਂਗੇ।
ਚੂਰੀ ਖਾਂਦੀਆਂ ਨਹੀਂ, ਅੱਧੀ ਨਾਲ ਆਈ ਲੱਗੀ ਪਈ ਰਹੇਗੀ।
ਕੱਲ ਸਾਰੇ ਦਿਨ ਚ ਚੂਰੀ ਖਾਧੀ ਹੈਗੀ ਉਹਨਾਂ ਦੋਨਾਂ ਨੇ।
ਖਾਧੀ ਨਹੀਂ ਗਈ, ਮੈਂ ਦੇਖਿਆ ਆਈ ਜੰਮੀ ਪਈ ਉਸ ਥੋੜੀ ਥੋੜੀ ਨਾਲ।
ਹੋਰ ਉਹਨੂੰ ਇੱਕ ਪਾਸਾ ਅਸੀਂ ਕੁਛ ਹੈ ਨਹੀਂ ਸੀ ਘਰੇ, ਆਹੀਂ ਡੱਬਾ ਜਿਹਾ ਲਈ ਤੁਰੀਆਂ ਫਿਰੀਆਂ ਨੇਗੀਆਂ।
ਹੋਰ।
ਲੋ ਜੀ, ਮੱਝਾਂ ਦਾ ਕੰਮ ਨਿਬੇੜ ਲਿਆ, ਹੋ ਗਏ ਵਿਹਲੇ। ਹੁਣ ਆਪਾਂ ਰੋਟੀ ਬਣੀ ਜਾਂਦੀ ਹੈ, ਖਾਣੇ ਪੀਣੇ ਨਾ, ਕੱਪੜਾ ਲੀੜਾ ਬਦਲ ਦਿਆਂਗੇ ਤੇ ਮੌਸਮ ਵੀ ਠੀਕ ਹੈ। ਹੁਣ ਆਪਾਂ ਬਲੌਗ the we and ਕਰ ਦਿਆਂਗੇ। ਹੁਣ ਮਿਲਾਂਗੇ ਆਪਾਂ ਕੱਲ੍ਹ ਨੂੰ ਕਿਸੇ ਸੋਹਣੇ ਜਿਹੇ ਬਲੌਗ ਦੇ ਨਾਲ। ਉਮੀਦ ਹੈ ਤੁਹਾਨੂੰ ਬਲੌਗ ਜ਼ਰੂਰ ਪਸੰਦ ਆਇਆ ਹੋਊਗਾ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।